ਤੇ ਹਾਂਜੀ ਦੋਸਤੋ, ਖੜੇ ਆ ਜੀ ਅੱਜ ਤਲਵਣ ਤੋਂ ਫਿਲੌਰ ਰੋਡ ਤੇ। ਇਹ ਆ ਜੀ ਫਿਲੌਰ ਰੋਡ ਤੇ ਤਲਵਣ ਵਾਲਾ। ਇੱਥੇ ਹੈਗਾ ਜੀ ਜ਼ਿਮੀਂਦਾਰਾਂ ਦਾ ਵੇਲਣਾ। ਵੇਲਣੇ ਦੇ ਸਪੈਲਿੰਗ ਗਲਤ ਪਏ ਆ ਵੇਲਣੇ ਦੇ, ਉਹ ਠੀਕ ਕਰਾਉਂਦੇ ਆ ਇਹਨਾਂ ਕੋਲੋਂ। ਤੇ ਇਧਰ ਆਉਂਦੇ ਆ ਬਾਈ ਹੁਣਾਂ ਕੋਲ। ਬਾਈ ਹੁਣਾਂ ਨੇ ਵੇਲਣਾ ਲਾਇਆ ਹੋਇਆ ਬਿਲਕੁਲ ਰੋਡ ਦੇ ਉੱਤੇ। ਤੇ ਇੱਥੇ ਪਹਿਲਾਂ ਹੁੰਦਾ ਸੀ ਪੈਟਰੋਲ ਪੰਪ, ਤੇ ਪੈਟਰੋਲ ਪੰਪ ਹੁਣ ਮੈਨੂੰ ਲੱਗਦਾ ਬੰਦ ਬੁੰਦ ਕਰਕੇ ਤੇ ਇੱਥੇ ਆ ਗਿਆ ਪ੍ਰੋਪਰ ਹੁਣ ਗੁੜ ਵਾਲਾ ਸਿਸਟਮ। ਤੇ ਇੱਥੇ ਆ ਜੀ ਬਾਈ ਹੁਣਾਂ ਨੇ ਲਾਏ ਹੋਏ ਕੜਾਹੇ, ਤੇ ਇੱਧਰ ਹੈਗਾ ਜੀ ਤਾਜ਼ਾ ਗੁੜ ਨਿਕਲਿਆ। ਬਾਈ ਜੀ ਇੱਧਰ ਆ ਜਾਓ ਤੁਸੀਂ, ਇੱਧਰ ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ। ਤੇ ਇੱਧਰ ਨਾਲ ਨਾਲ ਗੁੜ ਹੋਇਆ ਆ, ਰੈਡੀ ਹੋ ਰਿਹਾ। ਤੇ ਇੱਧਰ ਹੈਗੇ ਬਾਈ ਹੁਣੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ? ਬਾਈ ਨਾਲ ਹੀ ਆ ਜਾਓ, ਇੱਧਰ ਨਾਲ ਆ ਜਾਓ।
ਹਾਂਜੀ ਠੀਕ ਠੀਕ ਹੈ ਜੀ।
ਭਾਜੀ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ ਵੀ ਜਿਹੜਾ ਤੁਸੀਂ ਗੁੜ ਤਿਆਰ ਕਰਦੇ ਹੋ, ਇਹ ਸ਼ੁਰੂਆਤ ਕਦੋਂ ਦੀ ਹੋਈ ਆ?
ਹਾਂਜੀ,
ਇੱਥੇ ਵੇਲਣਾ ਨਵਾਂ ਲੱਗਾ ਲੱਗਦਾ ਨਾ?
ਇੱਥੇ ਵੀ ਨਵਾਂ ਲੱਗਾ ਜੀ।
ਅੱਛਾ
ਇੱਥੇ ਆਪਾਂ ਨੂੰ ਬਾਰਾਂ ਤੇਰਾਂ ਕੁ ਦਿਨ ਹੋਏ ਆ ਜੀ ਲਾਏ ਨੂੰ।
ਅੱਛਾ, ਬਾਰਾਂ ਤੇਰਾਂ ਦਿਨ ਹੋਏ ਆ।
ਹਾਂਜੀ।
ਓਕੇ, ਤੇ ਕਿਹੜਾ ਕਿਹੜਾ ਗੁੜ ਬਣਾਉਂਦੇ ਹੋ?
ਇਹ ਆਪਾਂ ਜੀ ਸਿੰਪਲ ਬਣਾਉਂਦੇ ਆ ਤੇ ਸੁੰਡ ਵਾਲਾ ਬਣਾਉਂਦੇ ਆ, ਜਿਹੜਾ ਮੂੰਗਫਲੀ ਸੁੰਡ ਹੁੰਦੀ ਆ, ਤੇ ਸ਼ੱਕਰ ਬਣਾਉਂਦੇ ਆ।
ਅੱਛਾ, ਸ਼ੱਕਰ ਬਣਾਉਂਦੇ ਹੋ।
ਸ਼ੱਕਰ ਬਣਾਉਂਦੇ ਆ। ਹਾਲੇ ਫਿਲਹਾਲ ਇੱਦਾਂ ਬਣਾਉਂਦੇ ਆ, ਉਹਦਾ ਗਾਂਹ ਟੁਕੜੀਆਂ ਟਕੜੀਆਂ ਵਾਲਾ ਵੀ ਕਰਾਂਗੇ, ਉਹ ਬਾਅਦ ਚ ਕਰਾਂਗੇ।
ਅੱਛਾ, ਜਿਹੜੇ ਬਾਅਦ 'ਚ ਖੇਖਣ ਵੇਖਣ ਵਾਲੇ ਬਾਅਦ ਚ ਕੰਮ ਕਰਨੇ ਆ।
ਹਾਲੇ ਇਹੀ ਹੈਗਾ, ਖੇਖਣ ਵੇਖਣ ਵਾਲੇ ਬਾਅਦ ਚ ਕਰਾਂਗੇ ਜੀ, ਹਾਲੇ ਸਿੰਪਲ ਹੀ ਆ ਜੀ।
ਕਿਆ ਬਾਤ। ਓਕੇ।
ਹਾਂਜੀ।
ਅੱਛਾ ਅਹ ਬਾਈ ਕਿਹੜਾ ਗੰਨਾ ਕਿਹੜਾ ਵਰਤਦੇ ਹੋ?
ਇਹ ਗ- ਗੰਨਾ ਜੀ ਹੈਗਾ ਆ ਇਕੱਤੀ ਜ਼ੀਰੋ ਦੋ ਤੇ ਤੇਈ ਜ਼ੀਰੋ ਪੰਦਰਾਂ ਜ਼ੀਰੋ ਤੇਈ ਸੀਗਾ, ਉਹ ਪਹਿਲਾਂ ਸੀ, ਹੁਣ ਇਕੱਤੀ ਜ਼ੀਰੋ ਦੋ ਆ ਜੀ।
ਅੱਛਾ ਜੀ। ਅੱਛਾ, ਓਕੇ।
ਗਾਂਹ ਮੋਹਰਲੀ ਬਾਰੇ ਪਚਾਸੀ ਆ ਜੀ, ਉਹ ਪਚਾਸੀ ਲਿਆਵਾਂਗੇ, ਅੱਗੇ ਪਚਾਸੀ ਆਉਣਾ ਜੀ।
ਅੱਛਾ, ਇਹ ਤੋਂ ਅੱਗੇ ਜਿਹੜਾ ਪਚਾਸੀ ਚ ਕਰੋਗੇ। ਅੱਛਾ, ਇਹ ਮੈਨੂੰ ਇੱਕ ਗੱਲ ਹੋਰ ਦੱਸੋ, ਜਿਹੜਾ ਗੰਨਾ ਹੈ ਇਹ ਤਾਜ਼ਾ ਹੁੰਦਾ ਹੈ ਜਾਂ ਕਿੰਨੇ ਕੁ ਦਿਨ ਦਾ ਪੁਰਾਣਾ ਹੁੰਦਾ?
ਹਾਂਜੀ, ਯਾਨੀ ਕਿ ਜੀ ਚਾਰ ਪੰਜ ਕੁ ਦਿਨ ਤੱਕ ਕੱਢ ਦਈਦਾ।
ਅੱਛਾ
ਜਿਹੜਾ ਅੱਜ ਲਿਆਂਦਾ ਉਹ ਚੌਂ ਪੰਜਾਂ ਦਿਨਾਂ 'ਚ, ਚੌਂ ਦਿਨਾਂ 'ਚ ਨਿਬੇੜ ਦੇਣਾ ਜੀ, ਚਾਰ ਦਿਨਾਂ 'ਚ ਨਿਬੜ ਜਾਂਦਾ ਜੀ।
ਅੱਛਾ, ਚਾਰ ਕੁ ਦਿਨ ਚ ਨਿਬੜ ਜਾਂਦਾ ਹੈ। ਮਤਲਬ ਜ਼ਿਆਦਾ ਪੁਰਾਣਾ ਤਾਂ ਨਹੀਂ ਹੁੰਦਾ?
ਨਹੀਂ, ਜ਼ਿਆਦਾ ਪੁਰਾਣਾ ਨਹੀਂ ਹੁੰਦਾ ਜੀ,
ਕਿਉਂਕਿ ਜਿੰਨਾ ਜ਼ਿਆਦਾ ਪੁਰਾਣਾ ਗੰਨਾ ਪਿਆ ਰਹਿੰਦਾ ਉਹਦੀ ਕੁਆਲਿਟੀ ਜਿਹੜੀ ਆ ਉਹ ਘਟਦੀ ਰਹਿੰਦੀ ਹੈ।
ਇਹ ਕੁਆਲਿਟੀ ਘਟਦੀ ਹੈ ਜੀ, ਘਟਦੀ ਰਹਿੰਦੀ ਹੈ ਜੀ।
ਹਾਂਜੀ, ਤੇ ਭਾਈ ਰੇਟ ਕੀ ਰੱਖਿਆ ਗੁੜ ਦਾ ਤੁਸੀਂ?
ਰੇਟ ਸੌ ਰੁਪਈਆ ਜੀ, ਸੌ ਰੁਪਈਆ ਜੀ ਗੁੜ ਦਾ ਆ ਤੇ ਡੇਢ ਸੌ ਰੁਪਈਆ ਸ਼ੱਕਰ ਦਾ ਆ,
ਅੱਛਾ, ਸੌ ਰੁਪਏ ਰੱਖਿਆ ਰੇਟ ਇਹਦਾ। ਸੌ ਰੁਪਏ ਗੁੜ ਤੇ ਡੇਢ ਸੌ ਰੁਪਏ ਸ਼ੱਕਰ।
ਡੇਢ ਸੌ ਰੁਪਈਆ ਸ਼ੱਕਰ।
ਰੇਟ ਸ਼ੱਕਰ ਤਾਂ ਜ਼ਿਆਦਾ ਨਹੀਂ ਲੱਗੜਿਆ?
ਨਹੀਂ, ਠੀਕ ਹੈ ਜੀ, ਮਿਹਨਤ ਵੀ ਆ ਜਾਂਦੀ, ਕੋਈ ਘੱਟ ਵੀ ਜਾਂਦਾ ਜਦੋਂ ਆਪਾਂ ਜ਼ਿਆਦਾ ਹੀ ਕੱਢਦੇ ਆ।
ਅੱਛਾ, ਓਕੇ।
ਹਾਂਜੀ।
ਤੇ ਜਿਹੜੇ ਕੰਮ ਕਰਨ ਵਾਲੇ ਬੰਦੇ ਮੁਲਾਜ਼ਮ ਜਿਹੜੇ ਰੱਖੇ ਉਹ ਤੁਹਾਡੇ ਪੰਜਾਬੀ ਹੋਈ ਨੇ ਜਾਂ ਕੋਈ ਹੋਰ ਰੱਖੇ ਨੇ?
ਨਹੀਂ, ਇਹ ਦੋ, ਇੱਕ ਬੰਦਾ ਪੰਜ, ਦੋ ਪੰਜਾਬੀ ਆ, ਇੱਕ ਜ- ਬਾਹਰ ਦਾ ਆ, ਬਾਹਰ ਦਾ ਜੀ।
ਅੱਛਾ, ਇੱਕ ਬਾਹਰ ਦਾ ਆ। ਓਕੇ, ਬਾਹਰ ਵਾਲੇ ਨੂੰ ਰੱਖਣ ਦੀ ਕੀ ਲੋੜ ਪੈ ਗਈ?
ਬਾਹਰ ਵਾਲੇ ਭਾਜੀ ਵੀ ਇੱਥੇ ਆਪਣੇ ਮਿਲਦੇ ਘੱਟ ਆ ਬੰਦੇ, ਬਾਕੀ ਅਸੀਂ ਆਪ ਟੱਬਰ ਸਾਰਾ ਹੀ ਆ, ਨਾਲ ਚਾਰ ਜਣੇ ਆਪਣੇ ਘਰ ਦੇ ਹੀ ਆ ਅਸੀਂ, ਤੇ ਇਹ ਤਾਂ ਬਾਲਣ ਬੋਲਣ ਫੋਲਣ ਲਈ ਫਿਰ ਰੱਖ ਲਈਦੇ ਆ, ਤੇ ਬਾਲਣ ਪਾਉਣ ਲਈ ਤੇ ਫੋਲਣ ਫੋਲਣ ਲਈ।
ਅੱਛਾ, ਓਕੇ। ਹੂੰ। ਅੱਛਾ, ਤੇ ਬਾਕੀ ਕੰਮ ਕੌਣ ਕਰਦਾ?
ਬਾਕੀ ਕੰਮ ਆਪੇ ਕਰਦੇ ਆ ਜੀ।
ਅੱਛਾ, ਬਾਕੀ ਸਾਰਾ ਤੁਸੀਂ ਆਪ ਹੀ ਕਰਦੇ ਹੋ।
ਹਾਂਜੀ, ਆਪ ਹੀ ਪੱਤ ਕੱਢਣੀ, ਆਪ ਹੀ ਟਿੱਕੀਆਂ ਲਾਉਣੀਆਂ, ਆਪ ਹੀ ਸਾਰਾ ਕੁਛ, ਪੱਤ ਨਖਾਰੀ ਨਖੂਰੀ ਆਪ ਹੀ ਕਰਨੀ ਆ।
ਅੱਛਾ, ਸਾਰਾ ਕੰਮ ਤੁਹਾਡਾ ਆਪਣਾ ਹੀ ਆ।
ਹਾਂਜੀ, ਆਪਣਾ ਹੀ ਆ ਜੀ, ਇਹ ਤਾਂ ਬਸ ਇੱਕ ਬਾਲਣ ਬੋਲਣ ਫੋਲਦੇ ਆ ਜੀ।
ਅੱਛਾ, ਗੰਨੇ ਨੂੰ ਜਦੋਂ ਗੁੜ ਨੂੰ ਤੁਸੀਂ ਤਿਆਰ ਕਰਦੇ ਹੋ, ਇਹ 'ਚ- ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਹੁੰਦਾ ਆ ਮੈਲ ਵਾਲਾ ਪ੍ਰੋਸੈਸ।
ਹਾਂਜੀ,
ਉਹਦੇ ਵਿੱਚ ਮੈਲ ਕੱਢਣ ਲਈ ਕੀ ਕੀ ਵਰਤਦੇ ਹੋ, ਚੀਜ਼ਾਂ ਕਰਦੇ ਹੋ?
ਮੈਲ ਕੱਢਣ ਲਈ ਜੀ ਸੋਡਾ ਹੀ ਵਰਤਦੇ ਆ ਮੇਨ, ਥੋੜੀ ਜਿਹੀ ਉਹ ਸਕਲਾਈ ਪਾਉਂਦੇ ਆ ਜੀ, ਨਾਲ ਪਾਉਂਦੇ ਆ ਜੀ।
ਅੱਛਾ, ਸ਼ਕਲਾਈ ਨਾਲ ਪਾਉਂਦੇ ਹੋ। ਅੱਛਾ, ਅੱਜ ਕੱਲ੍ਹ ਸ਼ਕਲਾਈ ਦੇ ਕਿਤੇ ਬੜੇ ਲਾਂਭੇ ਆਉਂਦੇ, ਗੁੜ ਦੀ ਚਾਹ ਨਹੀਂ ਵਧੀਆ ਬਣਦੀ ਕਿ ਵੇਲੇ?
ਨਹੀਂ ਜੀ, ਆਪਣੇ ਤਾਂ ਹਾਲੇ ਤੇ ਨਹੀਂ ਇਦਾਂ ਦਾ ਕੋਈ ਉਲਾਂਭਾ ਆਇਆ।
ਅੱਛਾ।
ਅਸੀਂ ਆਪ ਪਹਿਲੋਂ ਆਪ ਬਣਾਉਂਦੇ ਆ, ਫੇਰ ਵੇਚਦੇ ਆ।
ਹੂੰ।
ਜਿਹੜਾ ਵੀ ਵੀ ਨਵਾਂ ਆਉਂਦਾ ਜਾਂ ਕੋਈ ਵੀ ਆ, ਉਹ ਪਹਿਲੋਂ ਆਪ ਬਣਾ ਕੇ ਤਾਂ ਫੇਰ ਅਸੀਂ ਵੇਚਦੇ ਆ।
ਅੱਛਾ। ਤੇ ਚਾਹ ਫਿਰ ਤੁਸੀਂ ਜਿਹੜਾ ਗਾਹਕ ਆਉਂਦਾ ਉਹਨੂੰ ਵੀ ਪਿਲਾਉਂਦੇ ਹੋ ਕਿ ਨਹੀਂ?
ਫਿਰ ਪਿਲਾ ਦਈਦੀ ਆ ਜੀ ਜੇ ਕੋਈ ਟਾਈਮ ਨਾਲ ਅਸੀਂ।
ਤੇ ਭਾਈ ਪਹਿਲਾਂ ਗੁੜ ਚੈੱਕ ਕਰ ਲਾ, ਲੈ ਵੀ ਚਾਹ ਚੈੱਕ ਕਰ ਗੁੜ ਵਾਲੀ।
ਹਾਂਜੀ ਹਾਂਜੀ। ਨਹੀਂ ਇਦਾਂ ਭਾਜੀ ਵੀ ਜੇ ਆਪਾਂ ਕਹਿੰਦਾ ਅਸੀਂ ਕਹਿੰਦੇ ਆ ਜਾਓ ਰਸ ਪੀਣੀ ਰਸ ਪੀ ਲਓ, ਗੁੜ ਖਾਣਾ ਗੁੜ ਖਾ ਲਓ, ਚਾਹ ਪੀਣੀ ਆ ਤਾਂ ਚਾਹ ਵਾਲਾ ਵੀ ਆਪਣੇ ਕੋਲ ਸਿਸਟਮ ਹੈਗਾ, ਉਹ ਵੀ ਬਣਾ ਕੇ ਪਿਲਾ ਦੇਈਦੀ ਆ ਜੀ।
ਹੂੰ। ਅੱਛਾ, ਨਾਲ ਬਣਾ ਕੇ ਪਿਲਾ ਦਿੰਦੇ ਹੋ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹ ਰੋਡ ਦੱਸ ਦਿਓ ਕਿਹੜਾ ਆ ਤੇ ਐਡਰੈਸ ਆਪਣਾ ਇੱਕ ਵਾਰ ਦੱਸ ਦਈਏ ਪਹਿਲਾਂ ਭਾਈ।
ਇਹ ਰੋਡ ਆ ਜੀ ਤਲਵਣ ਤੋਂ ਫਿਲੌਰ, ਤੇ ਪਿੰਡ ਹੈਗਾ ਜੀ ਥੰਮਣਵਾਲ, ਥੰਮਣਵਾਲ ਪਿੰਡ ਆ।
ਅੱਛਾ ਜੀ। ਥੰਮਣ ਵਾਲਾ।
ਤੇ ਭਾਜੀ ਹੁਣੀ ਆਪਣੇ ਇਹ ਜ਼ਮੀਨ ਵਾਹੁੰਦੇ ਇੱਥੇ, ਤੇ ਨਾਲ ਹੀ ਇਹਨਾਂ ਨੂੰ ਫਿਰ ਉਹ ਅੰਕਲ ਕਹਿਣ ਲੱਗਾ ਵੀ ਤੁਸੀਂ ਲਾ ਲਓ ਜੀ ਬੇਲਣਾ ਲਾਉਣਾ ਤਾਂ ਇੱਥੇ ਬੇਲਣਾ ਲਾ ਲਓ।
ਅੱਛਾ। ਅੱਛਾ, ਵੇਲਣਾ ਲਾ ਲਓ।
ਹਾਂਜੀ।
ਅੱਛਾ।
ਉਹਨਾਂ ਦਾ ਪੰਪ ਵਾਲਾ ਥੈਂ ਸੀ, ਵਿਹਲਾ ਹੀ ਪਿਆ ਸੀ ਕਈਆਂ ਤਿੰਨਾਂ ਚੌਂ ਸਾਲਾਂ ਤੋਂ, ਤੇ ਫਿਰ ਉਹ ਹੁਣ ਇੱਥੇ ਵੀ ਆਪਾਂ ਬੇਲਣਾ ਲਾ ਲਿਆ।
ਹੂੰ। ਅੱਛਾ।
ਹੁਣ ਹਰੇਕ ਸਾਲ ਚਲਾਇਆ ਕਰਾਂਗੇ ਇੱਥੇ ਜੀ।
ਅੱਛਾ, ਫਿਰ ਇਹਦੇ ਵੇਲਣਾ ਲਾ। ਅੱਛਾ, ਹਰੇਕ ਸਾਲ ਫਿਰ ਹੁਣ ਪੱਕਾ ਲਾ ਲਿਆ ਇੱਥੇ ਡੇਰਾ।
ਪੱਕਾ ਲਾ ਲਿਆ ਜੀ, ਪੱਕਾ ਲਾ ਲਿਆ। ਹਾਂਜੀ ਹਾਂਜੀ
ਕਿਆ ਬਾਤ ਹੈ ਭਾਜੀ। ਤੇ ਠੀਕ ਹੈ ਭਾਜੀ। ਤੇ ਹੋਰ ਭਾਜੀ ਇੱਥੇ ਮੈਨੂੰ ਹੋਰ ਚੀਜ਼ਾਂ ਦੱਸ ਦਿਓ ਵੀ ਨਵਾਂ ਨਵਾਂ ਵੇਲਣਾ ਲਾਇਆ ਤੁਸੀਂ ਇੱਥੇ, ਸਲਾਵਾਂ ਸਲੂਵਾਂ ਵੀ ਮਿਲੀਆਂ ਕਿਤੇ ਕੇਕ ਕੁੱਕ ਨਹੀਂ?
ਹਾਂਜੀ। ਸਲਾਮ ਸਲਾਮਾਂ ਤਾਂ ਮਾੜ ਮੋਟੀਆਂ ਹੋ ਜਾਂਦੀਆਂ ਭਾਜੀ। ਉੱਦਾਂ ਆਪਣਾ ਹੈਗਾ ਉਧਰ ਤਜਰਬਾ ਪਹਿਲਾਂ ਦਾ ਹੀ ਸੀਗਾ ਤੇ ਸ਼ਾਮਪੁਰ।
ਅੱਛਾ, ਸ਼ਾਮਪੁਰ।
ਹਾਂਜੀ।
ਅੱਛਾ।
ਇਸ ਕਰਕੇ ਫਿਰ ਹੁਣ ਇੱਥੇ ਆਪਾਂ ਚਲਾਉਂਦੇ ਆ। ਇਹ ਭਾਜੀ ਹੁਣੀ ਆ, ਇਹ ਦੋਵੇਂ ਭਰਾ ਆ, ਇਹ ਸਾਡਾ ਭਤੀਜਾ ਆ, ਤੇ ਅਸੀਂ ਫਿਰ ਹੁਣ ਰਲ ਮਿਲ ਕੇ ਕਰਦੇ ਆ ਜੀ।
ਅੱਛਾ। ਅੱਛਾ। ਅੱਛਾ, ਰਲ ਮਿਲ ਕੇ ਕਰ ਰਹੇ ਹੋ।
ਹਾਂਜੀ
ਓਕੇ। ਤੇ ਤਾਜ਼ਾ ਗੁੜ ਗੁੜ ਖਾਣ ਨੂੰ ਦੇ ਦਿੰਦੇ ਹੋ?
ਹਾਂਜੀ ਹਾਂਜੀ। ਗੁੜ ਖਾਣ ਦਾ ਕੋਈ ਨਹੀਂ ਜੀ, ਜਿੰਦਾ ਮਰਜ਼ੀ ਕੋਈ ਆਵੇ, ਇੱਕ ਕੋਈ ਵੀ ਆਵੇ ਆ ਕੇ ਗੁੜ ਖਾਵੇ, ਰਸ ਪੀਵੇ, ਫ੍ਰੀ ਆ ਜੀ।
ਅੱਛਾ। ਅੱਛਾ, ਕਿਆ ਬਾਤ ਹੈ ਜੀ।
ਹਾਂਜੀ।
ਤੇ ਇਹ ਤਾਂ ਕਈ ਲੋਕ ਇੱਦਾਂ ਨਹੀਂ ਬੈਠੇ ਫ੍ਰੀ ਲੈ ਵੀ ਜਾਇਆ ਕਰਨੀ ਹੈ ਪਵਾ ਕੇ।
ਨਹੀਂ ਨਹੀਂ ਨਹੀਂ, ਲੈ ਲੈ ਵੀ ਜਾਂਦੇ ਜੀ, ਕਈ ਆਉਂਦੇ ਆ ਕਹਿੰਦੇ ਰਸ ਦੇ ਪੈਸੇ ਲੈ ਲਓ, ਰਸ ਲੈ ਜਾਣੀ ਆ। ਠੀਕ ਹੈ, ਨਹੀਂ ਰਸ ਤੁਸੀਂ ਲੈ ਜਾਓ ਕਿਲੋ ਦੋ ਕਿਲੋ, ਅਸੀਂ ਉਹਦਾ ਕੁਛ ਨਹੀਂ ਲੈਣਾ, ਰਸ ਲੈ ਜਾਓ ਕੋਈ ਗੱਲ ਨਹੀਂ, ਪੀਣ ਲਈ ਘਰ ਨੂੰ ਵੀ ਲੈ ਜਾਓ, ਤੇ ਲੈ ਜਾਂਦੇ ਜੀ।
ਅੱਛਾ। ਅੱਛਾ। ਹੂੰ ਹੂੰ ਹੂੰ। ਤੇ ਦਿਹਾੜੀ 'ਚ ਭਾਜੀ ਹੁਣ ਜਿਹੜੀ ਤੁਸੀਂ ਇਹ ਪੱਤ ਕੱਢ ਰਹੇ ਹੋ, ਇਹ ਕਿੰਨੇ ਕਿੱਲੋ ਦੀ ਬਣਦੀ ਡੇਲੀ 'ਚ ਹੁਣ?
ਇਹ ਗਿਆਰਾਂ ਬਾਰਾਂ ਕਿਲੋ ਦੀ ਪੱਤ ਬਣਦੀ ਹੈ ਜੀ।
ਗਿਆਰਾਂ ਬਾਰਾਂ ਕਿੱਲੋ ਦੀ ਬਣਦੀ। ਤੇ ਕਿੰਨੇ ਕਿੱਲੋ ਹੁੰਦੀ ਰਸ ਤੁਹਾਡੀ, ਕਿੰਨੇ ਲੀਟਰ ਦੀ?
ਹਾਂਜੀ ਹਾਂਜੀ। ਇਹ ਰਸ ਹੁੰਦੀ ਆ ਜੀ ਸੱਠ ਤੋਂ ਪੈਂਹਠ ਕਿਲੋ ਦੇ ਵਿੱਚ।
ਸੱਠ ਪੈਂਹਠ ਲੀਟਰ ਦੀ ਰਸ ਹੁੰਦੀ ਹੈ ਤੁਹਾਡੀ, ਜਿਹਦੇ ਮਤਲਬ ਸੱਠ ਕੁ ਲੀਟਰ ਦੀ, ਮਤਲਬ ਮਤਲਬ ਬਾਰਾਂ ਕਿੱਲੋ ਬਣਦਾ, ਪਰ ਘੱਟ ਬਣ ਰਿਹਾ ਜੀ, ਹੈ ਨਾ?
ਹਾਂਜੀ। ਤੇ ਜਿਹਦੇ ਵਿੱਚੋਂ ਗਿਆਰਾਂ ਬਾਰਾਂ ਕਿਲੋ ਗੁੜ ਬਣ ਜਾਂਦਾ। ਹਾਂਜੀ। ਘੱਟ ਬਣ ਰਿਹਾ ਹਾਲੇ ਜੀ। ਹਾਂਜੀ।
ਓਕੇ। ਐਤਕੀ ਕੋਈ ਗੰਨੇ 'ਚ ਪ੍ਰੋਬਲਮ ਆ ਰਹੀ ਹੈ ਜਾਂ ਕਿਵੇਂ? ਕਿ ਇਸ ਮਹੀਨੇ ਦੇ ਵਿੱਚ ਤਾਂ ਥੋੜ੍ਹਾ ਜਿਹਾ ਨਿਖਰ ਜਾਂਦਾ।
ਨਹੀਂ, ਸ਼ਾਇਦ ਸ਼ਾਇਦ ਐਤਕੀ ਬਰਸਾਤਾਂ ਨੂੰ ਮੀਂਹ ਜ਼ਿਆਦਾ ਪੈ ਕਰਕੇ ਉਹਦੇ ਕਰਕੇ ਵੀ ਹੋ ਸਕਦਾ, ਤੇ ਉਹਦਾ ਕੁਆਲਿਟੀ ਗੁੜ ਦੀ ਠੀਕ ਆ, ਤੇ ਥੋੜਾ ਜਿਹਾ ਇਹਦਾ ਰਿਕਵਰੀ ਘੱਟ ਨਿਕਲਦੀ ਆ, ਰਿਕਵਰੀ ਘੱਟ ਨਿਕਲਦੀ ਹੈ।
ਅੱਛਾ। ਹੂੰ। ਅੱਛਾ, ਇਹਦਾ ਅੱਗੇ ਤਾਂ ਇਸ ਮਹੀਨੇ ਦੇ ਵਿੱਚ ਲੋਹੜੀ ਤੋਂ ਬਾਅਦ ਦੇ ਵਿੱਚ ਤਾਂ ਆ ਕੇ ਤਾਂ ਰਿਕਵਰੀ ਜਿਹੜੀ ਆ ਮਤਲਬ ਵੀ ਪੰਦਰਾਂ ਸੋਲਾਂ ਸਤਾਰਾਂ ਕਿੱਲੋ ਤੱਕ ਪਹੁੰਚ ਜਾਂਦੀ ਹੁੰਦੀ, ਪਹੁੰਚ ਜਾਂਦੀ ਸੀ।
ਹਾਂਜੀ ਹਾਂਜੀ। ਪੰਦਰਾਂ ਪੰਦਰਾਂ ਕਿਲੋ ਤਾਂ ਆਮ ਪਹੁੰਚ ਜਾਂਦੀ ਸੀ ਜੀ, ਪੰਦਰਾਂ ਕਿਲੋ ਆਮ ਪਹੁੰਚ ਜਾਂਦੀ ਸੀ।
ਅੱਛਾ, ਪਰ ਜਿਹੜੇ ਉਹ ਇੱਕ ਯੂਪੀ ਵਾਲੇ ਬੰਦੇ ਨੇ, ਉਹਨਾਂ ਦੀ ਰਿਕਵਰੀ ਤਾਂ ਹਜੇ ਪੱਚੀ ਪੱਚੀ ਕਿੱਲੋ ਵੀ ਆ ਜਾਂਦੀ ਆ, ਉਹ ਕਿਵੇਂ ਭਰਦੇ ਨੇ?
ਹਾਂਜੀ ਹਾਂਜੀ। ਉਹ ਉਹ ਜੀ ਖੰਡ ਖੁੰਡ ਪਾਉਂਦੇ ਆ ਵਿੱਚ ਕੁਛ, ਕੱਚੀ ਰਸ ਵਿੱਚ ਪਾਉਂਦੇ, ਉਹਨਾਂ ਨਾਲ ਵੱਧ ਜਾਂਦਾ।
ਅੱਛਾ। ਅੱਛਾ।
ਉਹ ਕੱਚੀ ਰਸ ਦੇ ਦੋ ਕਿਲੋ ਪਾਈ, ਦੋ ਕਿਲੋ ਰਹਿ ਜਾਣੀ ਆ।
ਅੱਛਾ,
ਇਹ ਹੁਣ ਸੱਠ ਕਿਲੋ ਦਾ ਬਾਰਾਂ ਕਿਲੋ ਬਣਨਾ, ਬਾਰਾਂ ਕਿਲੋ ਬਣਨਾ ਰਹਿ ਗਏ ਗਿਆਰਾਂ ਕਿਲੋ।
ਬਾਰਾਂ ਕਿੱਲੋ ਬਣਨਾ। ਓਕੇ, ਮਤਲਬ ਕਹਿ ਸਕਦੇ ਆ ਵੀ ਤੁਹਾਡੇ ਕੋਲੋਂ ਜਿੰਨਾ ਵੀ ਗੁੜ ਤੁਹਾਡੇ ਕੋਲ ਹੈਗਾ ਆ, ਉਹ ਵਧੀਆ ਬਣਾਉਂਦੇ ਹੋ, ਲਾਂਭਾ ਤਾਂ ਨਹੀਂ ਕੋਈ?
ਵਧੀਆ ਜੀ, ਸ਼ੁੱਧ ਹੈ ਜੀ। ਨਹੀਂ ਕੋਈ ਉਲਾਂਭਾ ਨਹੀਂ ਜੀ।
ਬਾਈ ਦੇਖ ਲਓ, ਫਿਰ ਬਾਅਦ 'ਚ ਸਾਡੀ ਵੀਡੀਓ ਤੋਂ ਸਾਨੂੰ ਲੋਕੀ ਲਾਂਭਾ ਪਾ ਦਿੰਦੇ ਬਾਈ।
ਨਹੀਂ ਭਾਜੀ, ਇੱਕ ਪਰਸੈਂਟ ਵੀ ਕੋਈ ਵਿੱਚ ਮਿਲਾਵਟ ਨਹੀਂ, ਨਾ ਕੋਈ ਕੱਚੀ ਰਸ, ਨਾ ਕੋਈ ਖੰਡ, ਨਾ ਕੋਈ ਕੈਮੀਕਲ, ਬਸ ਇੱਕ ਸੋਡੇ ਤੇ ਸਕਲਾਈ ਨਾਲ ਨਿਖਾਰਦੇ ਆ, ਤੇਲ ਪਾਉਂਦੇ ਆ ਫੁੱਲਣ ਤੋਂ ਮਾੜਾ ਜਿਹਾ ਸਰੋਂ ਦਾ, ਬਾਕੀ ਹੋਰ ਕੋਈ ਚੀਜ਼ ਨਹੀਂ।
ਹੂੰ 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 ਹਾਂ, ਓਕੇ, ਮਤਲਬ ਚੱਲ ਹੋਰ ਕੋਈ ਚੀਜ਼ ਨਹੀਂ ਐਡ ਕਰਦੇ ਵਿੱਚ।
ਹੋਰ ਕੋਈ ਬਸ ਤਿੰਨ ਚੀਜ਼ਾਂ ਤੋਂ ਬਿਨਾਂ ਕੋਈ ਨਹੀਂ। ਇੱਕ ਸਰੋਂ ਦਾ ਤੇਲ ਫੁੱਲਣ ਲਈ ਉਹ ਤਾਂ ਸਾਰੇ ਪਾਉਂਦੇ ਆ ਵੀ ਫੁੱਲੇ ਨਾ, ਸੋਡੇ ਨਾਲ ਨਿਖਾਰਦੇ ਆ, ਸਕਲਾਈ ਦਾ ਇੱਕ ਲੀਟਰ ਵਿੱਚ ਪਾਉਂਦੇ ਆ, ਬਸ ਇਹ ਤੋਂ ਤੀਜਾ ਚੌਥੀ ਚੀਜ਼ ਕੋਈ ਨਹੀਂ ਜੀ, ਚੌਥੀ ਚੀਜ਼ ਐਡ ਨਹੀਂ ਕਰਦੇ ਹੈਗੇ।
ਹਾਂਜੀ ਹਾਂਜੀ। ਹੂੰ। ਮਤਲਬ ਇਸ ਤੋਂ ਚੌਥੀ ਚੀਜ਼ ਤੁਸੀਂ ਐਡ ਨਹੀਂ ਕਰਦੇ ਕੋਈ। ਓਕੇ।
ਤੇ ਤਾਂ ਵੀ ਫਿਰ ਵੀ ਉਹ ਰੇਟ ਇਹਦਾ ਸੌ ਰੁਪਏ ਕਿਲੋ ਰੇਟ ਰੱਖਿਆ ਤੁਸੀਂ, ਤੇ ਵਿਕਦਾ ਬੁਕਦਾ ਹੁਣ ਇੱਥੇ ਵਧੀਆ?
ਰੇਟ ਸੌ ਰੁਪਏ ਜੀ। ਵਿਕ ਵਿਕੀ ਜਾਂਦਾ ਜੀ, ਸੋਹਣਾ ਵਿਕੀ ਜਾਂਦਾ ਜੀ।
ਅੱਛਾ, ਮਤਲਬ ਪੂਰਾ ਟਾਈਮ ਪਾਸ ਹੋ ਰਿਹਾ।
ਹਾਂਜੀ, ਟਾਈਮ ਪਾਸ ਹੋ ਰਿਹਾ ਜੀ, ਹੋ ਰਿਹਾ ਟਾਈਮ ਪਾਸ।
ਚਲੋ ਇੰਨਾ ਵਧੀਆ ਹੋ ਗਿਆ ਵੀ ਸਾਡੇ ਪੰਜਾਬੀ ਲੋਕ ਦੁਬਾਰਾ ਗੁੜ ਵਾਲੇ ਪਾਸੇ ਨੂੰ ਮੁੜੇ ਆਏ ਨੇ, ਇਹਦਾ ਕਿੱਥੇ ਲੋਕ ਇਸ ਪਾਸੇ ਨੂੰ ਮੁੜਦੇ ਸੀਗੇ।
ਮੁੜਿਆ ਜੀ। ਹਾਂਜੀ ਹਾਂਜੀ।
ਤੇ ਬਈ ਹੁਣ ਇਹਨੂੰ ਕਿੰਨਾ ਟਾਈਮ ਲੱਗ ਰਿਹਾ ਹੋਰ?
ਇਹਨੂੰ ਬਸ ਦਸ ਕੁ ਮਿੰਟ ਲੱਗਦੇ ਆ।
ਅੱਛਾ,
ਹੁਣ ਮੁੰਡੇ ਦੇ ਕਰ ਲਿਓ ਗੱਲ, ਤਾਂ ਮੈਂ ਜਦ ਤੇ ਕਰ ਲੈਣਾ ਇੱਧਰ।
ਓਕੇ। ਤੇ ਹਾਂਜੀ ਲਓ ਜੀ, ਬਾਈ ਨਾਲ ਕਰਦੇ ਗੱਲ। ਬਾਈ ਹਾਂਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਬਾਈ?
ਠੀਕ ਹੈ ਜੀ, ਵਧੀਆ ਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ?
ਪਿੰਡ ਜੀ ਆਪਣਾ ਰਾਮਾ ਖੇਲਾ ਆ।
ਰਾਮਾ ਖੇਲੇ, ਓਕੇ
ਹਾਂਜੀ ਹਾਂਜੀ। ਇੱਥੇ ਆਪਾਂ ਥੰਮਣਵਾਲ ਪੰਪ ਤੇ ਜਿੱਦਾਂ ਬੇਲਣਾ ਚਲਾਇਆ ਆ ਤੇ ਗੁੜ ਬਣਾ ਰਹੇ ਆ ਆਪਣਾ ਸ਼ੁੱਧ ਵਧੀਆ।
ਹਾਂਜੀ। ਹੂੰ ਓਕੇ।
ਹਾਂਜੀ।
ਪਰ ਕਿਹੜੇ ਪਾਸੇ ਨੂੰ ਪੈ ਗਿਆ ਐਵੇਂ ਤੁਸੀਂ ਪੰਜਾਬੀ ਬੰਦੇ, ਹੁਣ ਹੋਰ ਕੰਮ ਕੁਮ ਕਰ ਲਈਏ ਕੋਈ
ਦੇਖੋ ਜੀ, ਹੁਣ ਪੰਜਾਬੀ ਹੁਣ ਆਪਣਾ ਇਕੱਲਾ ਜੇ ਹੁਣ ਆਪਾਂ ਕਹੀਏ ਵੀ ਖੇਤੀ ਨਾਲ ਤਾਂ ਸਰਦਾ ਨਹੀਂ ਹੈ, ਵੀ ਕਣਕ ਬੀਜ ਲਈ, ਝੋਨਾ ਬੀਜ ਲਿਆ, ਆਪਾਂ ਨੂੰ ਕੁਛ ਇੱਦਾਂ ਦਾ ਕਰਨਾ ਹੀ ਪੈਣਾ ਆ।
ਯਾਰ, ਬਾਹਰ ਬੂਰ ਜਾਓ ਤੁਸੀਂ।
ਬਾਹਰੋਂ ਤਾਂ ਪਹਿਲਾਂ ਦਸ ਸਾਲ ਲਾ ਕੇ ਆ ਆ ਗਏ ਆ ਜੀ, ਇੰਗਲੈਂਡ ਤੋਂ ਜੀ।
ਕਿਹੜੀ ਜਗ੍ਹਾ ਤੋਂ? ਅੱਛਾ, ਇੰਗਲੈਂਡ ਤੋਂ ਦਸ ਸਾਲ ਲਾ ਕੇ ਆਇਆ।
ਹਾਂਜੀ ਹਾਂਜੀ ਹਾਂਜੀ।
ਕਿਉਂ ਉੱਥੋਂ ਗਲੀ ਆ ਗਏ?
ਬਸ ਮਿੱਟੀ ਬਾਜਾਂ ਮਾਰਦੀ ਜੀ।
ਨਹੀਂ, ਮਿੱਟੀ ਮੈਨੂੰ ਲੱਗਦਾ ਘੱਟ ਮਾਰਦੀ, ਗੁੜ ਜ਼ਿਆਦਾ ਵਾਜਾ ਮਾਰਦਾ ਲੱਗਦਾ ਸੀ।
ਹਾਂ, ਸਹੀ ਗੱਲ ਹੈ ਜੀ।
ਹੈਂ?
ਇਹ ਚੀਜ਼ਾਂ ਮਿਲਦੀਆਂ ਨਹੀਂ ਜੇ ਉਹ ਆਪਣਾ ਇਹ ਹੈਗਾ ਇੱਥੇ, ਇਹ ਚੀਜ਼ਾਂ ਉੱਥੇ ਬਾਹਰ ਹੈ ਨਹੀਂ ਹੈ ਜੀ।
ਨਹੀਂ, ਇਹ ਤਾਂ ਹੁਣ ਦੀ ਗੱਲ ਕਰਦਾ ਵੀ ਇੱਥੇ ਸਾਡਾ ਸੱਭਿਆਚਾਰ ਨਹੀਂ ਮਿਲਦਾ, ਉੱਥੇ ਤਾਂ ਮੰਮਾ ਡਾਲਰ ਜਦੋਂ ਮਿਲਦੇ, ਪੌਂਡ ਮਿਲਦੇ ਉਦੋਂ ਫਿਰ
ਸੱਭਿਆਚਾਰ ਉਹਦਾ ਫਿਰ ਉਹ ਉੱਥੇ ਬਿਲਕੁਲ ਉਦੋਂ ਫਿਰ ਠੀਕ ਸੀਗਾ, ਪਰ ਜਦੋਂ ਹੁਣ ਇੱਥੇ ਵੀ ਬੈਟਰ ਆ।
ਹੈਂ। ਹਾਂ, ਪਰ ਜਦੋਂ ਫਿਰ ਕੰਮ ਦੀ ਚੂੜੀ ਕੱਸੀ ਗਈ, ਕਹਿੰਦਾ ਹੋਣਾ ਯਾਰ ਡੈਡੀ ਮੈਨੂੰ ਪੰਜਾਬ ਹੀ ਠੀਕ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਏਦਾਂ ਹੀ ਆ। ਹਾਂਜੀ ਹਾਂਜੀ।
ਅੱਛਾ ਡੈਡੀ ਜੀ, ਕਿੰਨਾ ਗੁੜ ਬਣਾਉਂਦੇ ਬਾਈ ਤੁਸੀਂ ਇਸ ਟਾਈਮ?
ਗੁੜ ਤਾਂ ਜੀ ਕਾਫੀ ਜਿੱਦਾਂ ਬਣ ਜਾਂਦੇ ਨੌ ਦਸ ਪੱਤਾ ਤਾਂ ਕੱਢੀ ਦਾ, ਬਾਹਲਾ ਨਹੀਂ ਕੱਢੀ ਦਾ ਜਿੱਦਾਂ।
ਮਤਲਬ ਇੱਕ ਕੁਇੰਟਲ ਵੀਹ ਕਿਲੋ ਨਿਕਲਦਾ ਹੈ ਹਨਾ, ਕੁਇੰਟਲ ਤੱਕ ਬਣਾਉਂਦੇ ਹੋ, ਤੇ ਉਹ ਕੁਇੰਟਲ ਡੇਲੀ ਵਿਕ ਜਾਂਦਾ ਫਿਰ ਜਾਂ ਕਿਵੇਂ?
ਹਾਂਜੀ, ਨਿਕਲਦਾ। ਹਾਂਜੀ ਹਾਂ, ਹਾਂਜੀ, ਕੁਆਂਟਲ ਤੱਕ ਵਿਕ ਜਾਂਦਾ ਜੀ।
ਅੱਛਾ
ਹਾਂਜੀ, ਵਿਕ ਜਾਂਦਾ, ਵਧੀਆ ਵਿਕ ਜਾਂਦਾ ਜਿੱਦਾਂ, ਬਹੁਤ ਸੋਹਣੀ ਸੇਲ ਆ ਜਿੱਦਾਂ।
ਅੱਛਾ
ਹਾਲੇ ਕੰਮ ਨਵਾਂ ਆ ਤੇ ਉੱਦਾਂ ਫੇਰ ਵੀ ਬਹੁਤ ਵਧੀਆ ਸੇਲ ਹੋ ਰਹੀ ਆ।
ਅੱਛਾ, ਫਿਰ ਵੀ ਵਧੀਆ ਪੂਰਾ।
ਹਾਂਜੀ, ਪੂਰਾ ਜੀ ਐਨ।
ਓਕੇ ਬਈ, ਵੈਸੇ ਵੀ ਹੁਣ ਜਦੋਂ ਵੇਲਣੇ ਦੀ ਸਲਾਹ ਕਿਹਨੇ ਦਿੱਤੀ ਸੀਗੀ?
ਹਾਂਜੀ। ਬੇਲ ਦੀ ਸਲਾਹ ਦੇਖੋ ਜੀ, ਆ ਸਾਡਾ ਮੇਨ ਭਾਜੀ।
ਅੱਛਾ
ਹਾਂਜੀ, ਇਹਨਾਂ ਦਾ ਕੰਮ ਬਹੁਤ ਵਧੀਆ, ਪ੍ਰਾਹੁਣਾ ਆ ਆਪਣਾ, ਬਹੁਤ ਵਧੀਆ ਇਹਨਾਂ ਦਾ ਕੰਮ ਚੱਲਦਾ ਆ ਉੱਦਾਂ।
ਅੱਛਾ, ਆ ਪ੍ਰਾਹੁਣੇ ਦੇ ਫਿਰ ਪੰਜ ਪਿੱਛੇ ਘੋਵਾ ਫੇਰ ਜਾਣਾ ਹੀ।
ਫਿਰ ਅਸੀਂ ਅਸੀਂ ਇਹਨੂੰ ਵੀ ਨਾਲ ਹੀ ਰੱਖਿਆ ਜੀ ਇੱਥੇ। ਅਸੀਂ ਕਿਹਾ ਵੀ ਇਹ ਕਾਰੀਗਰ ਬੰਦੇ ਆ, ਵੀ ਸਾਡੇ ਨਾਲ ਹੀ ਹੋਣਾ ਚਾਹੀਦਾ।
ਅੱਛਾ,
ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਹੁਣ ਮੈਂ ਘੁੰਮਾ ਫੇਰਦਾ, ਬਾਅਦ ਚ ਨਹੀਂ ਮੇਰੇ ਫੇਰਨਾ।
ਨਹੀਂ ਨਹੀਂ, ਪ੍ਰਾਹੁਣੇ ਨੂੰ ਨਹੀਂ ਕੁਝ ਕਹਿੰਦੇ।
ਨਹੀਂ ਨਹੀਂ ਜੀ, ਪ੍ਰਾਹੁਣਾ ਪ੍ਰਾਹੁਣਾ ਹੁੰਦਾ ਜੀ। ਤੇ ਇੱਕ ਫੇਰ ਇੱਦਾਂ ਹੋਣਾ ਨਾ ਭਾਜੀ, ਦੇਖੋ ਖੰਡ ਖਾ ਕੇ ਹੁਣ ਹਰ ਇੱਕ ਬੰਦਾ ਘਰ ਦੇ ਵਿੱਚ ਸ਼ੂਗਰ ਦਾ ਮਰੀਜ਼ ਹੋਈ ਜਾਂਦਾ ਆ।
ਕਿਆ ਬਾਤ ਹੈ। ਮਰੀਜ਼ ਹੋ ਚੁੱਕਿਆ।
ਹੁਣ ਮੁੜ ਕੇ ਲੋਕੀ ਮੁੜ ਕੇ ਗੁੜ ਵੱਲ ਨੂੰ ਦੁਬਾਰਾ ਆ ਰਹੇ ਆ, ਕਿਉਂਕਿ ਪਸੰਦ ਕਰਦੇ ਆ ਗੁੜ ਖਾਣਾ, ਗੁੜ ਦੀ ਚਾਹ ਬਣਾਓ ਪੀਣੀ, ਤੇ ਖੰਡ ਤੋਂ ਹੁਣ ਲੋਕੀ ਪਰਹੇਜ਼ ਕਰਨਾ ਸ਼ੁਰੂ ਕਰ ਦਿੱਤਾ।
ਹੂੰ ਹੂੰ ਪਰਹੇਜ਼ ਕਰਨਾ।
ਇਸ ਲਈ ਸਾਨੂੰ ਇਹ ਲੱਗਾ ਵੀ ਇਹ ਬੈਟਰ ਕੰਮ ਆ, ਇਹਦੇ ਨਾਲੋਂ ਅਸੀਂ ਇਹ ਕਰੀਏ ਤਾਂ ਬਹੁਤ ਵਧੀਆ ਗੱਲ ਆ।
ਹੂੰ
ਨਾਲੇ ਤਾਂ ਸਾਡੇ ਮਨ ਨੂੰ ਸੰਤੁਸ਼ਟੀ ਆ ਵੀ ਅਸੀਂ ਵਧੀਆ ਚੀਜ਼ ਦੇ ਰਹੇ ਆ ਸ਼ੁੱਧ।
ਹੂੰ
ਦੇਖੋ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਵਿਊ ਐਨ ਸਾਹਮਣੇ ਆ ਜੀ, ਹਨਾ, ਕੋਈ ਇੱਦਾਂ ਲੋਕ ਲੁਕਾ ਨਹੀਂ, ਕੋਈ ਕੁਛ ਨਹੀਂ ਹੈਗਾ, ਜੋ ਕੁਛ ਹੈ ਤੁਹਾਡੇ ਸਾਹਮਣੇ ਨੈਚੁਰਲ ਆ।
ਹਾਂ ਬਿਲਕੁਲ। ਹੂੰ ਹੂੰ
ਕੋਈ ਵੀ ਬੰਦਾ ਆਉਂਦਾ ਆ, ਆ ਕੇ ਇੱਥੇ ਦੇਖ ਸਕਦਾ, ਖੜ੍ਹ ਕੇ ਪੱਤ ਕਢਾ ਕੇ ਵੀ ਲਿਜਾ ਸਕਦਾ ਆ।
ਕੋਲ ਖੜ ਕੇ ਕਢਾ ਸਕਦਾ।
ਅੱਛਾ,
ਹਾਂਜੀ, ਕੋਲ ਖੜ੍ਹ ਕੇ ਆਪਣੀ ਤਸੱਲੀ ਕਰ ਸਕਦਾ।
ਮਤਲਬ ਜੇ ਮੰਨ ਲਓ ਕੱਲ ਨੂੰ ਮੇਰੇ ਕੋਲ ਗੰਨਾ ਹੋਵੇ ਤੇ ਮੈਂ ਆਪਣੇ ਗੰਨੇ ਦਾ ਗੁੜ ਕਢਾ ਸਕਦਾ ਇੱਥੇ ਆ ਕੇ?
ਹਾਂਜੀ, ਇਹ ਤਾਂ ਹੁਣ ਇਹ ਤਾਂ ਹੁਣ
ਉਹ ਜੀ ਥੋੜਾ ਜਿਹਾ ਟਾਈਮ ਦਾ ਹੋ ਜਾਂਦਾ ਵੀ ਟਾਈਮ ਥੋੜਾ ਜਿਹਾ ਹੱਲੇ
ਅੱਛਾ,
ਹਾਂਜੀ
ਘੱਟ ਹੈ ਇਹਦਾ।
ਮੰਨ ਲਓ ਜੇ ਕੱਲ੍ਹ ਨੂੰ ਤੁਹਾਡੇ ਕੋਲ ਟਾਈਮ ਹੋਵੇ, ਤੁਹਾਡਾ ਵੇਲਣਾ ਵਿਹਲਾ ਹੋਵੇ, ਤੁਸੀਂ ਦੇ ਸਕਦੇ ਹੋ।
ਹਾਂ, ਬੇਲਣਾ ਵਿਹਲਾ ਹੋਵੇ ਫੇਰ ਤਾਂ ਕਰ ਸਕਦੇ, ਪਰ ਹਲੇ ਫਿਲਹਾਲ ਤਾਂ ਅਸੀਂ ਹਲੇ ਆਪਣਾ ਹੀ ਕਰ ਰਹੇ। ਸਾਡੇ ਕੋਲ ਆਪਣਾ ਗੰਨਾ ਵੀ ਹੈਗਾ ਆ ਤਾਂ ਅਸੀਂ ਹਲੇ ਕਰ ਰਹੇ ਹਾਂ।
ਅੱਛਾ, ਫਿਲਹਾਲ ਹੀ ਤੁਹਾਡੇ ਕੋਲ ਆਪਣਾ ਹੀ ਆ। ਅੱਛਾ, ਹੁਣ ਮਤਲਬ ਗੱਲ ਇਹ ਆ ਵੀ ਹੁਣ ਮੈਨੂੰ ਚਾਹੀਦਾ ਅਠਾਰਾਂ ਦਾ, ਹਨਾ? ਹੁਣ ਮੈਨੂੰ ਗੰਨਾ ਦੂਜਾ ਚਾਹੀਦਾ ਆ, ਅੱਸੀ ਜਿਹੜਾ ਕਿਹੜਾ ਪਚਾਸੀ ਗੰਨਾ, ਮੈਨੂੰ ਹੋਰ ਗੰਨੇ ਦਾ ਚਾਹੀਦਾ ਹੋਵੇ, ਤੁਹਾਡੇ ਕੋਲੋਂ ਗੰਨਾ ਹੁਣ ਦੂਜਾ ਆ, ਉੱਥੇ ਫਿਰ ਕਿਵੇਂ ਗਰਾਰੀ ਚੜੂਗੀ?
ਹਾਂਜੀ ਹਾਂਜੀ ਹਾਂਜੀ। ਨਹੀਂ ਉਹ ਸਾਨੂੰ ਉਹ ਵੀ ਨਹੀਂ, ਜੇ ਉਹ ਕੋਈ ਕਹਿੰਦਾ ਆ ਸਾਨੂੰ ਰੱਖਦਾ ਡਿਮਾਂਡ ਤਾਂ ਅਸੀਂ ਉਹ ਗੰਨਾ ਪ੍ਰੋਵਾਈਡ ਕਰ ਦੇਵਾਂਗੇ, ਅਸੀਂ ਕਰ ਸਕਦੇ ਹਾਂ।
ਅੱਛਾ, ਪ੍ਰੋਵਾਈਡ ਕਰ ਸਕਦੇ ਹੋ।
ਹਾਂਜੀ, ਕਰ ਸਕਦੇ ਹਾਂ ਜੀ।
ਓਕੇ, ਠੀਕ ਹੈ ਭਾਜੀ।
ਹਾਂਜੀ,
ਤੇ ਬਾਈ ਉਹਨੇ ਕਿੰਨੇ ਮਹੀਨੇ ਹੋਰ ਤੁਹਾਡਾ ਜਿਹੜਾ ਹੈਗਾ ਤੁਸੀਂ ਇਹ ਵੇਲਣਾ ਚਲਾਉਣਾ ਹਜੇ?
ਇਹ ਦੇਖੋ ਜੀ, ਹਲੇ ਚੱਲੂਗਾ ਇਹ, ਹਲੇ ਅਪ੍ਰੈਲ ਤੱਕ ਤਾਂ ਚੱਲੂਗਾ ਜੀ।
ਅਪ੍ਰੈਲ ਦੇ ਪਹਿਲੇ ਹਫ਼ਤੇ, ਅਪ੍ਰੈਲ ਦੇ ਪਹਿਲੇ ਹਫ਼ਤੇ
ਗੰਨਾ ਮਿਲ ਰਿਹਾ ਪ੍ਰੋਪਰਲੀ?
ਉਹ ਗੰਨਾ ਪ੍ਰੋਪਰਲੀ ਮਿਲ ਰਿਹਾ ਵਾਧੂ, ਹਲੇ ਗਾਹ ਵੀ ਗੰਨਾ ਹੈਗਾ ਜੀ ਸਾਡੇ ਕੋਲ, ਵਾਧੂ ਗੰਨਾ ਆ।
ਅੱਛਾ, ਇਹ ਆਪਣਾ ਗੰਨਾ ਬੀਜਿਆ ਹੋਇਆ ਜਾਂ ਤੁਸੀਂ ਮੁੱਲ ਲੈਂਦੇ ਹੋ?
ਮੁੱਲ ਵੀ ਲੈਂਦੇ ਆ ਜੀ ਤੇ ਆਪਣਾ ਵੀ ਹੈ।
ਅੱਛਾ, ਆਪਣਾ ਕਿੰਨਾ ਤੁਹਾਡੇ ਕੋਲ?
ਆਪਣਾ ਤਾਂ ਹਲੇ ਨਵਾਂ ਨਵਾਂ ਕੰਮ ਆ, ਥੋੜ੍ਹਾ ਆ, ਪਰ ਮੁੱਲ ਅਸੀਂ ਜਿੱਦਾਂ ਹਲੇ ਜ਼ਿਆਦਾ ਲੈ ਰਹੇ ਹਾਂ ਜੀ।
ਅੱਛਾ ਅੱਛਾ, ਮੁੱਲ ਹਜੇ ਤੁਸੀਂ ਲੈ ਰਹੇ ਹੋ।
ਗਾਂਹ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਆਪਣਾ ਬੀਜ ਕੇ ਤਾਂ ਆਪਣੇ ਗੰਨੇ ਦਾ ਹੀ ਤਿਆਰ ਕਰੀਏ।
ਅੱਛਾ, ਮੁੱਲ ਕਿੱਥੋਂ ਲੈ ਰਹੇ ਹੋ? ਕਈ ਜਦੋਂ ਹੁਣ ਨਾ ਮਾਲਵੇ ਸਾਈਡ ਮੈਂ ਗਿਆ ਸੀ ਤੇ ਮਾਲਵੇ ਸਾਈਡ ਜਿਹੜਾ ਗੰਨਾ ਆਉਂਦਾ ਯੂਪੀ ਚੋਂ ਆਉਂਦਾ,
ਹਾਂਜੀ,
ਆਪਾਂ ਇੱਥੇ ਹੀ ਰਿਸ਼ਤੇਦਾਰਾਂ ਕੋਲ
ਇਹ ਕਿੱਥੋਂ ਆਉਂਦਾ ਆ?
ਸਾਡੇ ਰਿਸ਼ਤੇਦਾਰਾਂ ਤੋਂ ਲਿਆ ਜੀ ਆਪਾਂ।
ਰੁੜ ਕੇ ਤੋਂ ਲੈਂਦੇ
ਅੱਛਾ, ਰੁੜਕੇ ਤੋਂ ਲੈਂਦੇ ਹੋ।
ਹਾਂਜੀ, ਰੁੜਕੇ ਤੋਂ।
ਮਤਲਬ ਇੱਕ ਚੀਜ਼ ਇਹ ਵੀ ਜਦੋਂ ਹੁਣ ਤੁਸੀਂ ਗੁੜ ਬਣਾਉਣਾ ਸ਼ੁਰੂ ਕਰਤਾ ਆ ਤੇ ਉਹ ਜਿਹੜੇ ਲੋਕ ਮੰਡੀ ਉਹ ਸਿੱਟਦੇ ਸੀ ਕ- ਮਿੱਲਾਂ ਦੇ ਵਿੱਚ, ਉਹਨਾਂ ਦਾ ਵੀ ਜਿਹੜਾ ਗੰਨਾ ਆਪਣੇ ਆਪ ਵਿਕਣਾ ਸ਼ੁਰੂ ਹੋ ਗਿਆ।
ਹਾਂਜੀ ਹਾਂਜੀ, ਉਹ ਅਸੀਂ ਇੱਥੇ ਅਗਲੇ ਨੂੰ ਉਹ ਮਿਲ ਦੇ ਹਿਸਾਬ ਨਾਲ ਇੱਥੇ ਆਪਾਂ ਲੈ ਕੇ ਤਾਂ ਆਪਣਾ ਕਰ ਲਈਦਾ ਜੀ।
ਅੱਛਾ, ਮੁੱਲ ਮਿੱਲ ਦੇ ਹਿਸਾਬ ਨਾਲ ਚੱਕਦੇ ਹੋ?
ਹਾਂ, ਅਸੀਂ ਆਪਣਾ ਮੁੱਲ ਲੈ ਲਈਦਾ ਅਗਲੇ ਤੋਂ, ਖੇਤ ਦੇ ਵਿੱਚੋਂ ਅਗਲੇ ਨੂੰ ਦੱਸ ਦਈਦਾ ਵੀ ਅਸੀਂ ਸਾਨੂੰ ਆਹ ਵੀ ਚਾਹੀਦਾ ਆ।
ਹੂੰ। ਅੱਛਾ,
ਹਾਂ, ਉਹ ਫਿਰ ਸਾਨੂੰ ਵੀ ਦੇ ਦਿੰਦੇ ਆ।
ਇੱਥੇ ਪਾ ਦੇ
ਓਕੇ,
ਹਾਂਜੀ
ਉਹ ਬੋਰੇ ਚ ਪਾ ਦੇ, ਬੋਰੇ ਚ ਪਾ ਦੇ।
ਠੀਕ ਹੈ। ਮਤਲਬ ਇੱਕ ਚੀਜ਼ ਮੈਨੂੰ ਹੋਰ ਕਲੀਅਰ ਕਰ ਦਿਓ।
ਹਾਂਜੀ
ਦੇਖੋ ਜੀ, ਅਸੀਂ ਜਦੋਂ ਵੀਡੀਓਜ਼ ਅਪਲੋਡ ਕਰਦੇ ਨਾ, ਲੋਕਾਂ ਦਾ ਸਾਡੇ ਤੇ ਇੰਨਾ ਕੁ ਵਿਸ਼ਵਾਸ ਹੁੰਦਾ ਵੀ ਹਾਂ ਵੀ ਅਸੀਂ ਚੀਜ਼ ਚੰਗੀ ਦੇਣੀ ਆ।
ਹਾਂਜੀ, ਬਿਲਕੁਲ, ਹਾਂਜੀ ਸਹੀ ਹੈ।
ਕੱਲ੍ਹ ਨੂੰ ਕੋਈ ਗੁੜ ਦਾ ਲਾਂਭਾ ਤਾਂ ਨਹੀਂ ਆਉਂਦਾ?
ਨਹੀਂ ਜੀ, ਹਲੇ ਫਿਲਹਾਲ ਤਾਂ ਕੋਈ ਉਲਾਂਭਾ ਆਇਆ ਨਹੀਂ ਹੈਗਾ। ਜਿੰਨੇ ਲਗਾਏ ਸਾਰੇ ਕਹਿੰਦੇ ਵੀ ਬਹੁਤ ਵਧੀਆ ਆ, ਚਾਹ ਬਹੁਤ ਵਧੀਆ ਬਣਦੀ ਆ, ਕੋਈ ਫਿੱਟ ਦੀ ਨਹੀਂ ਚਾਹ, ਕੋਈ ਏਦਾਂ ਦੁੱਧ ਪਾਏ ਤੇ।
ਹੂੰ। ਮੰਨ ਲਓ ਜੇ ਕਿਸੇ ਦਾ ਗੁੜ ਖਰਾਬ ਹੋ ਜੇ ਜਾਂਦੇ, ਕਿਤੇ ਕੋਈ ਦਿੱਕਤ ਆ ਜੇ।
ਫਿਰ ਆਪਾਂ ਬੈਠੇ ਆ ਜੀ,
ਵਾਪਸ ਕਰਾਂਗੇ ਜੀ,
ਅੱਛਾ,
ਵਾਪਸ ਕਰਾਂਗੇ ਜੀ। ਹਾਂਜੀ,
ਖਰਾਬ ਹੋ ਗਿਆ ਵਾਪਸ ਕਰਾਂਗੇ।
ਓਕੇ,
ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ। ਤੁਸੀਂ ਗੁੜ ਦੀ ਕੁਆਲਿਟੀ ਦੇਖ ਸਕਦੇ ਆ, ਜੇ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਤਾਂ ਆਪਾਂ ਬੈਠੇ ਆ ਜੀ, ਇੱਦਾਂ ਦੀ ਕੋਈ ਗੱਲਬਾਤ ਨਹੀਂ।
ਹੂੰ, ਓਕੇ, ਠੀਕ ਹੈ ਜੀ। ਚਲੋ ਹੁਣ ਇਹਨੂੰ ਹੁਣ ਬਸ ਦੋ ਚਾਰ ਮਿੰਟ ਹੀ ਲੱਗਣੇ ਆ ਨਾ,
ਹਾਂਜੀ, ਬਸ ਜੀ ਦੋ ਹਜ਼ਾਰ ਮਿੰਟ।
ਬਸ ਦੋ ਚਾਰ ਮਿੰਟ
ਦੋ ਚਾਰ ਮਿੰਟ ਚ ਆ ਜਾਣਾ ਇਹਦੇ ਵਿੱਚ, ਤੇ ਉਸ ਤੋਂ ਬਾਅਦ ਆਪਣੇ ਪੈਸੇ ਦਾ ਵਾਰੀ ਆ ਜਾਣੀ ਆ। ਤੇ ਬਈ ਇਹਨੂੰ ਮੈਨੂੰ ਹੈਗਾ ਹੋਰ ਦੱਸ ਦਿਓ, ਇੱਥੇ ਰੋਡ ਦੇ ਉੱਤੇ ਕਿਉਂ ਲਾਇਆ? ਵੀ ਲੋਕਾਂ ਨੂੰ ਕਰਨ ਵਾਸਤੇ ਵੀ ਹਾਂ ਵੀ ਖੁਸ਼ਬੂ ਆਵੇ ਉਹ, ਅਹ, ਤੇ ਦੇਖਣ।
ਦੇਖੋ ਜੀ, ਹਾਂ, ਖੁਸ਼ਬੂ ਆਵੇ ਤਾਂ ਅਗਲਾ ਦੇਖ ਕੇ ਮੱਲੋ ਮੱਲੀ ਰੁਕੇ ਵੀ ਹਾਂ ਇੱਥੇ ਜ਼ਿਮੀਂਦਾਰਾਂ ਦਾ ਵੇਲਣਾ ਚੱਲ ਰਿਹਾ ਪੰਜਾਬੀਆਂ ਦਾ, ਤੇ ਉਹ ਸਾਨੂੰ ਸਪੋਰਟ ਮਿਲੇ ਜ਼ਿਆਦਾ ਤੋਂ ਜ਼ਿਆਦਾ, ਜਿੱਦਾਂ ਕਹਿਣ ਦਾ ਮਤਲਬ।
ਅੱਛਾ, ਕਿਆ ਬਾਤ ਹੈ। ਕਈ ਬੰਦੇ ਤਾਂ ਉੱਥੇ ਜਿੱਥੇ ਗੁੜ ਨਿਕਲਦਾ ਉੱਥੇ ਤੱਕ ਜਾਣ ਨਹੀਂ ਦਿੰਦੇ, ਉਹਨਾਂ ਨੇ ਚਾਰ ਦੀਵਾਰੀ ਕੀਤੀ ਹੁੰਦੀ ਆ।
ਨਹੀਂ ਨਹੀਂ ਜੀ, ਆਪਣਾ ਦੇਖੋ ਜੀ, ਭਾਵੇਂ ਕੋਈ ਘੰਟਾ ਬੈਠੇ, ਦੋ ਘੰਟੇ ਬੈਠੇ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਚੇਅਰਾਂ ਲਾਈਆਂ ਜੀ ਬਹਿਣ ਲਈ।
ਕਿਉਂਕਿ ਅਸਲ ਦੇ ਹੂੰ
ਹਾਂ, ਚੇਅਰਾਂ ਅਸੀਂ ਰੱਖੀਆਂ ਹੋਈਆਂ ਆ, ਤਸੱਲੀ ਨਾਲ ਬੈਠ ਕੇ ਤਾਂ ਆਪਣਾ ਉਹ ਐਨ ਮਨ ਦੀ ਤਸੱਲੀ ਕਰ ਸਕਦਾ ਆ।
ਅਸਲ ਦੇ ਵਿੱਚ ਮੇਨ ਹੈ ਵੀ ਗੁੜ ਜਦੋਂ ਨਿਕਲਦਾ ਹੁੰਦਾ ਨਾ, ਇਹ ਇੱਕ ਗੱਲਾਂ ਕਰਨ ਵਾਲਾ ਤਰੀਕੇ ਜਗ੍ਹਾ ਹੁੰਦੀ ਆ।
ਹਾਂਜੀ ਬਿਲਕੁਲ।
ਲੋਕਾਂ ਨੇ ਇੱਕ ਦੂਜੇ ਦੀਆਂ ਚੰਗੀਆਂ ਗੱਲਾਂ, ਮਾੜੀਆਂ ਮਿੱਠੀਆਂ ਗੱ- ਗੱਲਾਂ ਕਰਨੀਆਂ, ਖੱਟੀਆਂ ਮਿੱਠੀਆਂ ਹਨਾ, ਤੇ ਤਾਂ ਟਾਈਮ ਪਾਸ ਹੁੰਦਾ ਫਿਰ ਉਸ ਚੀਜ਼ ਦੇ ਵਿੱਚ।
ਹਾਂਜੀ ਹਾਂਜੀ ਬਿਲਕੁਲ। ਦੇਖੋ ਜੀ, ਆ ਜਾਂਦੇ ਆ ਵਿੱਚ ਕਈ ਇੱਦਾਂ ਵੀ ਆਉਂਦੇ, ਚਲੋ ਸੱਜਣ ਮਿੱਤਰ ਜਿਹੜੇ ਗੱਲਾਂ ਬਾਤਾਂ ਕਰਕੇ ਚੱਲ ਜਾਂਦੇ ਆ, ਥੋੜ੍ਹਾ ਟਾਈਮ ਪਾਸ ਕਰ ਜਾਂਦੇ ਆ।
ਹੂੰ ਹੂੰ ਹੂੰ
ਚਲੋ ਉਹਦੇ ਨਾਲ ਨਾਲੇ ਤਾਂ ਰੌਣਕ ਲੱਗੀ ਰਹਿੰਦੀ ਆ ਤੇ ਨਾਲ ਦੀ ਨਾਲ ਚਲੋ ਕੰਮ ਤਾਂ ਜਿਹੜਾ ਹੈਗਾ ਉਹ ਤਾਂ ਹੈਗਾ ਹੀ ਆ, ਕਰੀ ਜਾਂਦੇ ਆ।
ਹਾਂ ਹੂੰ ਕੀ ਬਾਤ ਹੈ ਭਾਜੀ। ਤੇ ਫਿਰ ਪੇਸੀਆਂ ਪੂਸੀਆਂ ਹੁਣ ਲਾਉਣੀਆਂ ਆਉਂਦੀਆਂ ਤੁਹਾਨੂੰ
ਹਾਂਜੀ ਹਾਂਜੀ ਬਿਲਕੁਲ ਜੀ।
ਕਿ ਜਿੱਦਣ ਕਿਤੇ ਪ੍ਰਾਹੁਣਾ ਛੁੱਟੀ ਤੇ ਚਲ ਗਿਆ ਫੇਰ?
ਨਹੀਂ ਜਾਣੇ ਨਹੀਂ ਦਿੰਦੇ ਪ੍ਰਾਹੁਣੇ ਨੂੰ, ਨਾਲ ਹੀ ਰੱਖੀਦਾ।
ਕਰ ਲੈਂਦੇ ਇੰਨਾ ਕੁ ਤਾਂ ਹੁਣ ਕਰ ਲੈਂਦੇ ਆ।
ਕੀ ਬਾਤ ਹੈ ਭਾਜੀ। ਠੀਕ ਹੈ।
ਬਾਕੀ ਹੋਰ ਅਸੀਂ ਇੱਦਾਂ ਸਾਡੇ ਅੰਕਲ ਜੀ ਆ ਜਿਨ੍ਹਾਂ ਦਾ ਪੈਟਰੋਲ ਪੰਪ ਸੀਗਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਆ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਬੇਲਣਾ ਲਾਉਣ ਦੀ ਇਜਾਜ਼ਤ ਦਿੱਤੀ ਆ।
ਹੂੰ ਹੂੰ
ਤੇ ਅੰਕਲ ਜੀ ਉਹਨਾਂ ਦੇ ਮੁੰਡੇ ਮੁੱਕਣ ਤੋਂ ਬਾਅਦ ਦੇ ਵਿੱਚ ਫਿਰ ਪੰਪ ਜਿੱਦਾਂ ਬੰਦ ਸੀਗਾ, ਇਸ ਲਈ ਉਹਨਾਂ ਨੇ ਫਿਰ ਪੰਪ 'ਤੇ ਸਾਨੂੰ ਪਰਮਿਸ਼ਨ ਦਿੱਤੀ ਵੀ ਤੁਸੀਂ ਇੱਥੇ ਬੇਲਣਾ ਆਪਣਾ ਲਗਾ ਸਕਦੇ ਆ, ਗੁੜ ਬਣਾ ਸਕਦੇ, ਕਿਉਂਕਿ ਮੇਨ ਰੋਡ ਹੋਣਾ ਜ਼ਰੂਰੀ ਆ ਭਾਜੀ, ਹੈ ਨਾ, ਇਸ ਕਰਕੇ।
ਅੱਛਾ, ਓਕੇ। ਹਾਂਜੀ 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 ਬਿਲਕੁਲ ਬਿਲਕੁਲ। ਅੱਛਾ, ਉਹਨਾਂ ਦੇ ਬੇਟੇ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਨੇ ਬੰਦ ਕੀਤਾ ਇਹ?
ਹਾਂਜੀ, ਉਹ ਫਿਰ ਪੰਪ ਬੰਦ ਸੀਗਾ, ਫਿਰ ਉਹ
ਜਦੋਂ ਉਹ ਬਿਮਾਰ ਹੋ ਗਿਆ ਸੀ ਫੇਰ ਬੰਦ ਪਹਿਲਾਂ
ਅੱਛਾ।
ਹਾਂਜੀ ਮੁੰਡਾ ਪਹਿਲਾਂ ਠੀਕ ਬਿਮਾਰ ਹੋ ਗਿਆ ਸੀਗਾ, ਫਿਰ ਬੰਦ ਕਰ ਦਿੱਤਾ ਸੀਗਾ, ਇਸ ਕਰਕੇ ਬੰਦ ਪਿਆ ਸੀਗਾ।
ਹੂੰ
ਉਹਨਾਂ ਦਾ ਅਸੀਂ ਧੰਨਵਾਦ ਕਰਦੇ ਵੀ ਸਾਨੂੰ ਨਹੀਂ ਇਜਾਜ਼ਤ ਦਿੱਤੀ ਆ ਤੇ ਤੁਸੀਂ ਇੱਥੇ ਬੇਲਣਾ ਲਗਾ ਕੇ ਆਪਣਾ ਕੰਮ ਚਲਾ ਸਕਦੇ ਆ।
ਕੀ ਬਾਤ, ਚਲਾ ਸਕਦੇ ਹੋ।
ਹਾਂਜੀ, ਬਾਕੀ ਇਹ ਸਾਰੀ ਜ਼ਮੀਨ ਵੀ ਸਾਡੇ ਕੋਲ ਆ, ਅੰਕਲ ਉਹਨਾਂ ਦੀ ਸਾਰਾ ਕੁਛ ਬਹੁਤ ਵਧੀਆ ਸਾਨੂੰ ਸਹਿਯੋਗ ਦੇ ਰਹੇ ਆ।
ਕੀ ਬਾਤ। ਹੂੰ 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 ਬਾਈ ਗੁੜ ਡਿਲੀਵਰੀ ਕਰ ਦੋਗੇ?
ਹਾਂਜੀ
ਕਰ ਦੇਵਾਂਗੇ ਜੀ।
ਹਾਂਜੀ ਕਰ ਦਾਂਗੇ ਡਿਲੀਵਰੀ।
ਮਤਲਬ ਜੇ ਇਹਨਾਂ ਨੂੰ ਲੋੜ ਆ, ਉਹ ਡਿਲੀਵਰੀ ਫੋਨ ਤੇ ਆਰਡਰ ਕਰਾ ਕੇ ਤੁਹਾਨੂੰ ਕੋਈ ਡਿਲੀਵਰੀ ਮੰਗਾ ਸਕਦੇ ਆ ਨਾ?
ਹਾਂਜੀ ਹਾਂਜੀ ਡਿਲੀਵਰੀ
ਭਾਈ ਆਪਣੇ ਨੰਬਰ ਬੋਲ ਦਿਓ ਤੁਸੀਂ ਇੱਕ ਵਾਰੀ, ਜਿਹੜੇ ਨੰਬਰ ਤੁਸੀਂ ਆਪਣੇ ਮੰਗਵਾਉਣੇ ਨੇ।
ਨੰਬਰ ਜੀ ਉਹ ਬੋਰਡ 'ਤੇ ਤੁਸੀਂ ਸਕਰੀਨ ਉਹ ਲਿਖਿਆ ਆ, ਉਹ ਨੰਬਰ ਤੁਸੀਂ
ਓਕੇ,
ਬੋਰਡ ਪਾ ਦਿਓ ਵਿੱਚ ਹੀ।
ਪਾ ਦਿਓ ਵਿੱਚ। ਹਾਂਜੀ
ਠੀਕ ਹੈ ਜੀ, ਠੀਕ ਹੈ। ਉਹ ਨੰਬ- ਤੇ ਲਓ ਜੀ, ਪੇਸੀਆਂ ਹੋ ਗਿਆ ਸ਼ੁਰੂ ਇੱਧਰ।
ਛੋਟੂ ਚਲਾ ਲੈ ਬੇਲਣਾ
ਬੇਲਣਾ ਚਲਾਓ।
ਕੀ ਬਾਤ ਹੈ।
ਭਾਜੀ, ਥੋੜੇ ਛੋਟੀਆਂ ਰੱਖੀ ਹਿਸਾਬ ਵੀਡੀਓ ਬਣਨੀ
ਹੂੰ ਕੀ ਬਾਤ ਹੈ ਬਈ। ਇਹ ਰੰਗ ਥੋੜਾ ਜਿਹਾ ਮੈਨੂੰ ਲੱਗਦਾ ਜਾਂ ਜ਼ਿਆਦਾ ਥੋੜੀ ਪੱਤ ਤੁਸੀਂ ਜ਼ਿਆਦਾ ਉੱਪਰ ਚੱਕ ਲੈਂਦੇ ਆ ਨਾ
ਆ। ਚਾੜੀ ਆ ਥੋੜੀ ਜਿਹੀ ਪੱਤ, ਚਾੜ ਕੇ ਫਿਰ ਥੋੜਾ ਜਿਹਾ ਰੰਗ ਚਿੱਟਾ ਹੋ ਜਾਂਦਾ ਤੇ ਚਾੜਨ ਨਾਲ ਥੋੜਾ ਜਿਹਾ ਫਿਰ ਗੁੜ ਦੀ ਕੁਆਲਿਟੀ ਵਧੀਆ ਬਣਦੀ ਹੈ।
ਪੱਤ। ਅੱਛਾ ਅੱਛਾ, ਪਰ ਇਹ ਜਦੋਂ ਅ, ਸੁੱਕ ਗਿਆ ਥੋੜਾ ਜਿਹਾ ਇਹ ਇਸ ਇਸ ਕਲਰ ਚ ਆ ਜਾਣਾ ਇਹ।
ਹਾਂਜੀ, ਸੁੱਕ ਕੇ ਦਿੱਤਾ ਹੁਣ। ਪਹਿਲਾਂ ਜਦੋਂ ਥੋੜਾ ਜ਼ਿਆਦਾ ਚਿੱਟਾ ਹੁੰਦਾ, ਸੁੱਕ ਕੇ ਥੋੜਾ ਜਿਹਾ ਫਿੱਕਾ ਹੋ ਜਾਂਦਾ।
ਹੂੰ ਓਕੇ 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 ਓਕੇ। ਭਾਜੀ ਤੁਸੀਂ ਨਾ ਇੱਧਰ ਲੈ ਆਓ, ਮੇਰਾ ਸ਼ੂਟ ਕਰ ਦਿਓ ਨਾਲ।
ਹਾਂਜੀ
ਇੱਧਰ ਆ ਫੜ ਲਓ ਕੈਮਰਾ, ਇੱਥੇ ਤੁਹਾਨੂੰ ਦਿਸ ਪੈਣਾ ਇਹਦੇ ਵਿੱਚ, ਇੱਥੇ ਦਿਸ ਪੈਣਾ, ਇੱਧਰ ਲਾ ਜਾਓ।
ਹਾਂਜੀ ਕਿੱਥੇ ਦੱਸਣਾ ਇੱਧਰ? ਅੱਛਾ
ਠੀਕ ਆ, ਆ ਰਿਹਾ ਪੂਰੇ ਵਿੱਚ?
ਹਾਂਜੀ ਆ ਰਿਹਾ, ਚੱਲਦਾ ਹੁਣ।
ਹਾਂ ਚੱਲਦਾ, ਥੋੜਾ ਅੱਗੇ ਰੱਖਿਓ ਤੁਸੀਂ ਕੈਮਰਾ ਨਾ। ਤੇ ਹਾਂਜੀ, ਹੁਣ ਇੱਧਰ ਬਾਈ ਹੁਣੀ ਕੱਢ ਰਿਹਾ ਗੁੜ, ਤੇ ਆਪਾਂ ਹੁਣ ਟੇਸਟ ਕਰ ਲਈਏ ਨਾਲ ਨਾਲ ਲੱਗਦਾ ਹੋਇਆ, ਕਿਉਂਕਿ ਬਾਅਦ ਦੇ ਵਿੱਚ ਹੁਣ ਗਰਮ ਗਰਮ ਗੁੜ ਫਿਰ ਨਾਲ ਨਾਲ ਹੀ ਠੀਕ ਰਹੂਗਾ। ਬਈ ਕਿਹੜੀ ਲਈਏ ਵੈਸੀ?
ਹਾਂ, ਕੀ ਬਾਤ ਹੈ, ਵਾਹ ਜੀ ਵਾਹ। ਅਸਲ ਦੇ ਵਿੱਚ ਗੱਲ ਆ ਮੇਨ ਆ ਵੀ ਗੁੜ ਦਾ ਟੇਸਟ ਜਿਹੜਾ ਆ, ਗੁੜ ਤਾਂ ਗੁੜ ਹੀ ਰਹਿਣਾ, ਚਾਹੇ ਜਿਵੇਂ ਮਰਜ਼ੀ ਕਰ ਲਈਏ। ਕਿਉਂ ਭਾਜੀ?
ਹਾਂਜੀ,
ਅਸਲ ਸਰ ਮੈਨੂੰ ਇੱਕੋ ਗੁੜ ਦੀ ਪਛਾਣ ਰਹੀ ਆ, ਜਿਹੜਾ ਗੁੜ ਮੈਂ ਨਕਲੀ ਸ਼ੂਟ ਕੀਤਾ ਸੀ, ਵੀ ਉਹ ਖੰਡ ਦਾ ਗੁੜ ਸੀ, ਬਿਨਾਂ ਗੰਨੇ ਤੋਂ ਗੁੜ ਸੀ, ਤੇ ਇਹ ਗੁੜ ਆ ਜਿਹੜਾ ਗੰਨੇ ਵਾਲਾ ਆ।
ਠੀਕ ਹੈ। ਹਾਂਜੀ, ਇਹ ਗੰਨੇ ਵਾਲਾ ਜੀ,
ਹੂੰ
ਉਹਦੇ ਵਿੱਚੋਂ ਖੰਡ ਸਿਰਕਦੀ ਰਹਿੰਦੀ ਹੈ, ਮੂੰਹ ਦੇ ਵਿੱਚ ਪਾਈ ਤੇ ਖੰਡ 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 ਦਾ ਆਉਂਦਾ ਸਵਾਦ।
ਹਾਂ, ਕੀ ਬਾਤ ਭਾਜੀ, ਵਾਕਈ ਭਾਜੀ ਬਹੁਤ ਕਮਾਲ ਦਾ ਗੁੜ ਆ। ਅੱਛਾ, ਮੈਨੂੰ ਇੱਕ ਚੀਜ਼ ਹੋਰ ਦੱਸਿਓ, ਜਦੋਂ ਪੱਤ ਨਿਕਲਦੀ ਉਦੋਂ ਵਿੱਚ ਕਦੀ ਤੁਸੀਂ ਉਹ 'ਚ ਸ਼ੱਕਰਕੰਦੀ ਪਾ ਕੇ ਵੀ ਖਾਧੀ ਕਦੀ?
ਨਹੀਂ, ਸ਼ਕਰਕੰਦੀ ਨਹੀਂ ਜੀ, ਅਹ ਮੂਲੀਆਂ ਪਾ- ਦੂਜੇ ਗਾਜਰਾਂ ਪਾ
ਭਾਜੀ ਆ ਦੇਖੀ ਆ।
ਗਾਜਰਾਂ?
ਲਈਦੀਆਂ, ਆਲੂ ਪਾ ਲਈਦੇ ਆ,
ਅੱਛਾ, ਨਾ ਗਾਜਰਾਂ ਪਾ ਲੈਂਦੇ ਹੋ, ਆਲੂ ਪਾ ਲੈਂਦੇ ਹੋ।
ਗਾਜਰਾਂ ਪਾ ਲੈਂਦੇ ਆ ਜੀ, ਆਲੂ ਪਾ ਲੈਂਦੇ ਆ ਜੀ।
ਬਾਈ ਮੈਨੂੰ ਦੱਸੋ, ਅ- ਅਸੀਂ ਦੁਬਾਰਾ ਕਿੱਦਣ ਆਈਏ, ਕਿੱਦਣ ਖਵਾਓਗੇ ਸਾਨੂੰ?
ਜਦੋਂ ਮਰਜ਼ੀ ਆ ਜਾਓ। ਗਾਜਰਾਂ ਨੂੰ ਕੱਟ ਕੇ ਵਿੱਚ ਸਿੱਟ ਦੇ, ਆਲੂ ਕੱਟ ਕੇ ਵਿੱਚ ਸਿੱਟ, ਵਿੱਚ ਉਹਦੇ ਮਿੱਠਾ ਭਰ ਜਾਂਦਾ ਫਿਰ ਫਿਰ ਉਹ ਖਾਣ ਦਾ ਵੱਖਰਾ ਹੀ ਸਵਾਦ ਆ।
ਅੱਛਾ, ਕੀ ਬਾਤ ਬਾਈ। ਤੇ ਚਲੋ ਹੁਣ ਅ, ਸਾਡੀ ਵੀਡੀਓ ਹੋ ਗਈ ਫਿਨਿਸ਼। ਹੁਣ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰ ਦਿਓ। ਬਾਈ ਹੁਣਾਂ ਕੋਲੋਂ ਗੁੜ ਖਾਣ ਵਾਸਤੇ ਆਉਣਾ ਆਉਣਾ ਤੁਸੀਂ ਕਿੱਥੇ ਆ ਬਾਈ? ਐਡਰੈਸ ਬੋਲ ਦਿਓ ਇੱਕ ਵਾਰੀ,
ਸਰਜੀਤ ਬੋਲਦੇ ਬੋਲਦੇ ਆ।
ਐਡਰੈਸ ਬੋਲੋ।
ਹਾਂਜੀ ਭਾਜੀ, ਆਪਣੇ ਇਹ ਫਿਲੌਰ ਤੋਂ ਤਲਵਣ ਰੋਡ, ਤਲਵਣ ਰੋਡ ਦੇ ਉੱਤੇ ਆ ਪਿੰਡ ਥੰਮਣਵਾਲ।
ਚੱਲ
ਬਿਲਕੁਲ, ਥੰਮਣ ਵਾਲ ਤੋਂ ਉਰੇ ਹੀ ਰਹਿ ਗਿਆ ਇਹ।
ਥੰਮਣਵਾਲ ਤੋਂ ਹਾਂਜੀ ਉਰੇ ਹੀ ਰਹਿ ਗਿਆ, ਮੇਨ ਰੋਡ ਤੇ ਆ ਤਲਵਣ
ਮਤਲਬ ਖੋਖੇ ਵਾਲ ਤੋਂ ਥੰਮਣ ਵਾਲੇ ਜਦੋਂ ਜਾਂਦੇ ਹੋ, ਖੋਖੇ ਵਾਲਾ ਦਾ ਅ, ਚੌਂਕ ਪਾਰ ਕਰਕੇ ਅੱਗੇ ਅੱਗੇ ਤੁਹਾਡੇ ਸੱਜੇ ਹੱਥ ਜਿਹੜਾ ਤਲਵਣ ਵਾਲੇ ਪਾਸਿਓਂ ਤੁਹਾਨੂੰ ਪੈਟਰੋਲ ਪੰਪ ਆਊਗਾ ਬੰਦ, ਪਿਛਲੇ ਪਾਸੇ ਸੈਲਰ ਹੈ ਜੀ ਇਹ।
ਪੈਟਰੋਲ ਪੰਪ। ਹਾਂਜੀ ਬਿਲਕੁਲ।
ਠੀਕ ਹੈ ਜੀ, ਇੱਥੇ ਆ ਕੇ ਬਾਈ ਹੁਣਾਂ ਕੋਲੋਂ ਗੁੜ ਲੈ ਕੇ ਲਿਜਾ ਸਕਦੇ ਹੋ। ਬਾਈ ਆਰਡਰ ਆਰਡਰ ਕਰਨ ਦੀ ਲੋੜ ਤਾਂ ਨਹੀਂ ਪਹਿਲਾਂ?
ਨਹੀਂ ਨਹੀਂ, ਹਾਲੇ ਕੋਈ ਗੱਲ
ਨਹੀਂ, ਜਦੋਂ ਹਲੇ ਦਾ ਜਦੋਂ ਮਰਜ਼ੀ ਕਰ ਸਕਦੇ ਜੀ, ਕੋਈ ਚੱਕਰ ਨਹੀਂ ਹੈਗਾ, ਕੋਈ ਚੱਕਰ ਨਹੀਂ, ਹਲੇ ਅਵੇਲੇਬਲ
ਹਜੇ ਕੋਈ ਚੱਕਰ ਨਹੀਂ।
ਮੋਰਲੇ ਮਹੀਨੇ ਆਰਡਰ ਕਰਨਾ ਪਊਗਾ।
ਹੈਗਾ।
ਅੱਛਾ, ਮੋਰਲੀ ਮਿਲੇ ਆਰਡਰ ਕਰਨਾ ਕਰਨਾ ਪੈਣਾ, ਅਦਰਵਾਈਜ਼ ਇੱਥੇ ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂਜੀ।
ਨਹੀਂ, ਹਾਲੇ ਹੈਗਾ, ਹਾਲੇ ਪੂਰਾ।
ਓਕੇ ਜੀ, ਚਲੋ ਸੋ ਹੁਣ ਕਰਨਾ ਕੀ ਜੀ, ਤੁਸੀਂ ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਵਿੱਚ। ਧੰਨਵਾਦ।